Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਵਿਵਾਦ ਚੱਲਦਾ ਹੀ ਰਹਿੰਦਾ ਹੈ। ਅੱਜ ਗੱਲ ਕਰਾਂਗੇ ਲੇਡੀ ਮੂਸੇਵਾਲਾ ਕਹੀ ਜਾਣ ਵਾਲੀ ਸਿਮਰਨ ਕੌਰ ਧਾਂਦਲੀ ਦੀ, ਜੋ ਕਿ ਪਿਛਲੇ ਦਿਨੀ ਸਰਦਾਰ ਸਟੇਕ ਦੀਆਂ ਗੱਲਾਂ ਦਾ ਜਵਾਬ ਦੇਣ ਕਰਕੇ ਚਰਚਾ 'ਚ ਆਈ ਹੈ। ਸਰਦਾਰ ਸਟੇਕ ਆਪਣੇ ਗੀਤ ਗੁਰਾਇਆ ਨਾਲ ਇੰਟਰਵਿਊ 'ਚ ਕੀਤੇ ਸਵਾਲਾਂ ਤੋਂ ਬਾਅਦ ਕਾਫੀ ਟਰੋਲ ਹੋ ਰਿਹਾ ਸੀ, ਜਿਸ ਤੋਂ ਬਾਅਦ ਰੀਲ ਪਾ ਕੇ ਸਰਦਾਰ ਸਟੇਕ ਨੇ ਸਫਾਈ ਦਿੱਤੀ।
ਨੇ ਵੀ ਤੁਸੀਂ ਇੰਟਰਵਿਊ ਕਰਨੇ ਬੰਦ ਕਰ ਦਿਓ, ਕਿਉਂਕਿ ਤੁਹਾਡੇ ਇੰਟਰਵਿਊ ਤੋਂ ਕਿਸੇ ਨੂੰ ਕੁਝ ਸਿੱਖਣ ਨੂੰ ਥੋੜਾ ਨਾ ਮਿਲ ਰਿਹਾ। ਪੰਜਾਬ ਸਰਕਾਰ ਅੱਗੇ ਮੇਰੀ ਬੇਨਤੀ ਹੈ ਕਿ ਪੰਜਾਬ ਦੇ ਸਾਰੇ ਸਕੂਲ ਤੇ ਕਾਲਜ ਬੰਦ ਕਰਾ ਦਿੱਤੇ ਜਾਣ, ਕਿਉਂਕਿ ਜਵਾਕਾਂ ਨੂੰ ਪੜ੍ਹਾਉਣ ਲਿਖਾਉਣ ਤੇ ਨਵੀਆਂ ਚੀਜ਼ਾਂ ਸਿਖਾਉਣ ਦਾ ਠੇਕਾ ਜਨਤਾ ਨੇ ਸਾਨੂੰ ਦੇ ਦਿੱਤਾ ਹੈ।
ਤੇ ਇਸੇ ਰੀਲ ਤੇ ਸਿਮਰਨ ਕੌਰ ਧਾਂਦਲੀ ਨੇ comment ਕੀਤਾ, ਜਿਸ ਤੋਂ ਬਾਅਦ ਗੱਲ ਵਧ ਗਈ। ਸਿਮਰਨ ਕੌਰ ਧਾਂਦਲੀ ਨੇ ਲਿਖਿਆ, ਪਰਫੈਕਟ ਐਗਜ਼ਾਮਪਲ ਆਫ ਸਾਸ ਬਹੂ ਨਾਲ ਕਰੇ ਚਤਰਾਈਆਂ, ਆਪਣੇ ਦਿਨ ਭੁੱਲ ਗਈ। ਹੁਣ ਛੱਤੀ ਵੀਡੀਓਜ਼ ਕੱਢ ਕੇ ਦਿਖਾ ਦੂੰਗੀ ਤੁਹਾਡੀਆਂ ਆਪਣੀਆਂ ਹੀ, ਜਿਨ੍ਹਾਂ 'ਚ ਤੁਸੀਂ ਆਪਣੀਆਂ ਇਹੀ ਸਟੇਟਮੈਂਟਸ ਨੂੰ ਕੰਟਰਾਡਿਕਟ ਕਰ ਰਹੇ ਹੋ। ਸੂਟਾਂ ਨਾਲ ਪੱਗਾਂ ਮੈਚ ਕਰਨਾ ਤਾਂ ਚਲੋ ਤੁਹਾਡੀ ਚੁਆਇਸ ਹੈਗੀ ਹੈ, ਕਿਉਂਕਿ ਤੁਸੀਂ ਬਹੁਤ ਵੱਡੇ ਫੈਨ ਹੋ it's your choice ਵਾਲੀਆਂ ਦੇ, ਪਰ ਜੇ ਕਿਤੇ ਤੁਹਾਡੇ ਵਰਡਸ ਨਾਲ ਤੁਹਾਡੇ ਐਕਸ਼ਨਸ ਵੀ ਮੈਚ ਕਰਦੇ ਹੁੰਦੇ ਤਾਂ ਕਿਆ ਬਾਤ ਹੋ ਜਾਣੀ ਸੀ। ਤੇ ਜਿਸ ਦੇ ਰਿਪਲਾਈ ਦੇ ਵਿੱਚ ਸਰਦਾਰ ਸਟੇਕ ਨੇ ਕਿਹਾ, ਬੀਬਾ ਜੀ ਇੰਨੀ ਹਿੰਮਤ ਹੈ ਤਾਂ ਸਾਹਮਣੇ ਬੈਠ ਕੇ ਗੱਲ ਕਰੋ, comment ਤਾਂ ਸਾਰੇ ਹੀ ਕਰ ਦਿੰਦੇ ਨੇ, ਤੁਹਾਡਾ ਕਿਰਦਾਰ ਮੂੰਹ ਤੇ ਗੱਲ ਕਰਨ ਵਾਲਾ ਹੈ, ਕੀ ਤੁਸੀਂ ਵੀ ਉਹਨਾਂ ਨਾਲ ਹੀ ਇੰਟਰਵਿਊ ਕਰਦੇ ਹੋ ਜੋ ਤੁਹਾਡੀ ਹਾਂ 'ਚ ਹਾਂ ਮਿਲਾਉਂਦੇ ਨੇ? ਜਿਸ ਦੇ ਜਵਾਬ ਦੇ ਵਿੱਚ ਸਿਮਰਨ ਕੌਰ ਧਾਂਦਲੀ ਨੇ ਇੱਕ ਵਾਰੀ ਫਿਰ ਤੋਂ ਰਿਪਲਾਈ ਕੀਤਾ ਤੇ ਲਿਖਿਆ, ਉਹ ਕੋਈ ਨਾ ਬਹਿ ਜਾਂਗੇ ਸਾਹਮਣੇ ਵੀ, ਪਹਿਲਾਂ ਇੰਨੇ ਜੋਗੇ ਹੋ ਤਾਂ ਜਾਓ। ਤੇ ਆਖਰ ਦੇ ਵਿੱਚ ਸਰਦਾਰ ਸਟੇਕ ਨੇ ਫਿਰ ਤੋਂ ਰਿਪਲਾਈ ਕੀਤਾ ਤੇ ਲਿਖਿਆ, ਜੇ ਇੰਨੇ ਜੋਗੇ ਨਾ ਹੁੰਦੇ ਤਾਂ ਆਪਣਾ ਕੰਮ ਕਾਰ ਛੱਡ ਕੇ ਇੱਥੇ comment ਕਰਨ ਨਾ ਆਉਂਦੇ ਤੇ ਆਪਣੇ ਗੀਤਾਂ ਵਿੱਚ ਰਿਪਲਾਈ ਕਰਨ ਦੀ ਲੋੜ ਨਾ ਪੈਂਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਦੂਜੇ ਨੂੰ ਰਿਪਲਾਈ ਕਰ ਰਹੇ ਨੇ ਕਮੈਂਟਾਂ ਦੇ ਵਿੱਚ। ਤੁਹਾਨੂੰ ਕੌਣ ਸਹੀ ਲੱਗਦਾ ਇਸ ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।